ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ Drishti ਚੈਨਲ, ਜਿਸ ਤੇ ਮੈਂ ਗੁਰਮੀਤ ਸਿੰਘ ਐਡਵੋਕੇਟ ਪੱਟੀ ਤੁਹਾਡੇ ਨਾਲ ਖਬਰਾਂ ਦੀ ਅਤੇ ਰਾਜਨੀਤੀ ਦੀ ਸਾਂਝ ਪਾ ਰਿਹਾ ਹਾਂ। ਅੱਜ ਇੱਕ ਬਹੁਤ ਵਧੀਆ ਖਬਰ ਆਈ ਹੈ ਕਿ ਭਾਰਤ ਦੇ ਉੱਘੇ ਵਕੀਲ ਪਰਮਜੀਤ ਸਿੰਘ ਪਟਵਾਲੀਆ ਦਾ ਟ੍ਰਿਬਿਊਨ ਟਰਸਟ ਵਿੱਚ ਸ਼ਾਮਲ ਹੋ ਗਏ ਨੇ। ਇਸ ਨਾਲ ਜਿਹੜੀਆਂ ਰਾਜਨੀਤਿਕ ਗਤੀਵਿਧੀਆਂ ਜਾਂ ਕਾਨੂੰਨੀ ਸਲਾਹਕਾਰੀਆਂ ਦਾ ਮਿਆਰ ਜਿਹੜਾ ਹੈ ਬਹੁਤ ਉੱਚਾ ਉੱਠਣ ਦੀ ਆਸ ਹੈ, ਜਿਸ ਨਾਲ ਬਹੁਤ ਵਧੀਆ ਸਰੋਕਾਰ ਪੈਦਾ ਹੋਣਗੇ, ਵਕੀਲ ਜਮਾਤ ਦਾ ਬਹੁਤ ਵਧੀਆ ਉਤਸ਼ਾਹ ਵਧੇਗਾ। ਦੂਸਰੀ ਜਿਹੜੀ ਮੇਨ ਖਬਰ ਆ ਰਹੀ ਹੈ ਕਿ ਉਹ ਕੇਜਰੀਵਾਲ ਸਾਹਿਬ ਦੀ ਅੰਤਰਿਮ ਜ਼ਮਾਨਤ ਦਾ ਫੈਸਲਾ ਅਜੇ ਤੱਕ ਨਹੀਂ ਹੋਇਆ। ਇਲੈਕਸ਼ਨਾਂ ਲੰਘ ਰਹੀਆਂ ਨੇ। ਇਲੈਕਸ਼ਨਾਂ ਦੇ ਦੌਰਾਨ ਉਹਨਾਂ ਦੀ ਗ੍ਰਿਫਤਾਰੀ, ਚਾਹੇ ਅਪਰਾਧ ਕੀਤਾ ਹੈ ਚਾਹੇ ਨਹੀਂ ਕੀਤਾ, ਜਦ ਤੱਕ ਪਰ ਉਹ ਇੱਕ ਨੈਸ਼ਨਲ ਪੱਧਰ ਦੀ ਪਾਰਟੀ ਦੇ ਕਨਵੀਨਰ ਨੇ, ਉਹਨਾਂ ਨੂੰ ਚੋਣਾਂ ਦੇ ਦੌਰਾਨ ਗ੍ਰਿਫਤਾਰ ਕਰਨਾ ਤੇ ਚੋਣਾਂ ਦੇ ਦੌਰਾਨ ਜੇਲ੍ਹ 'ਚ ਰੱਖਣਾ ਇੱਕ ਸ਼ੰਕਾ ਦਾ ਵਿਸ਼ਾ ਬਣਿਆ ਹੋਇਆ ਹੈ। ਉਹਨਾਂ ਦੇ ਆਪਣੀ ਪਾਰਟੀ ਬਾਰੇ ਪ੍ਰਚਾਰ ਕਰਨ ਤੇ ਲਾਈ ਹੋਈ ਰੋਕ ਇੱਕ ਬੜਾ ਤਗੜਾ ਸਮੀਕਰਨ ਪੈਦਾ ਕਰਦੀ ਹੈ ਕਿ ਕਿਹੜੀਆਂ ਪਾਰਟੀਆਂ ਨੇ ਜਿਹੜੀਆਂ ਕਾਨੂੰਨ ਦੀ ਆੜ ਦੇ ਵਿੱਚ ਨਜਾਇਜ਼ ਫਾਇਦਾ ਰਾਜਨੀਤਿਕ ਲੈ ਰਹੀਆਂ ਨੇ। ਬਾਕੀ ਜਿਹੜੀਆਂ ਤੀਜੇ ਪੜਾਅ ਦੀਆਂ ਚੋਣਾਂ ਹੋਈਆਂ ਨੇ, ਉਹਦੇ ਵਿੱਚ ਪਰਸੈਂਟੇਜ ਵੋਟਾਂ ਦੀ ਕੋਈ ਏਡੀ ਵਧੀਆ ਨਹੀਂ ਰਹੀ। 63% ਦੇ ਲਾਗੇ ਵੋਟਾਂ ਪਈਆਂ ਨੇ, ਹੈਂ, ਜਿਸ ਨਾਲ ਨਤੀਜੇ ਇੱਕ ਵੱਖਰੀ ਕਿਸਮ ਦੇ ਆਉਣ ਦੀ ਆਸ ਹੈ। ਦੂਸਰਾ ਵੇਖਣ ਵਿੱਚ ਆਇਆ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਕੱਲ੍ਹ ਤੱਕ ਜਿਹੜੀਆਂ ਨਾਮਜ਼ਦਗੀਆਂ ਭਰੀਆਂ ਗਈਆਂ ਨੇ, ਉਹ 20 ਉਮੀਦਵਾਰਾਂ ਨੇ 22 ਥਾਵਾਂ ਤੇ ਉਮੀਦਵਾਰੀਆਂ ਆਪਣੀਆਂ ਜਤਾਈਆਂ ਨੇ, ਉਹਨਾਂ ਦੇ ਕਾਗਜ਼ ਭਰੇ ਜਾ ਚੁੱਕੇ ਨੇ।
ਤੇ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਪਾਰਟੀਆਂ ਨੇ ਜਾਂ ਖੇਤਰੀ ਪਾਰਟੀਆਂ ਮੇਨ ਨੇ, ਉਹਨਾਂ ਦੇ ਅਜੇ ਕਾਗਜ਼ ਭਰਨੇ ਬਾਕੀ ਨੇ। ਅੱਜ ਤਰਨਤਾਰਨ ਵਿੱਚ ਖਡੂਰ ਸਾਹਿਬ ਹਲਕੇ ਤੋਂ ਸ਼ਾਇਦ ਭਾਜਪਾ ਉਮੀਦਵਾਰ ਜਾਂ ਕਾਂਗਰਸ ਦੇ ਉਮੀਦਵਾਰ ਆਪਣੇ ਕਾਗਜ਼ ਦਾਖਲ ਕਰਨ ਦੀ ਆਸ ਹੈ। ਪੰਜਾਬ ਦੇ ਵਿੱਚ ਰਾਜਨੀਤਿਕ ਮਾਹੌਲ ਇੰਨਾ ਸਰਗਰਮ ਹੈ ਕਿ ਮੁੱਦਿਆਂ ਦੀ ਰਾਜਨੀਤੀ ਬਿਲਕੁਲ ਨਹੀਂ ਕੀਤੀ ਜਾ ਰਹੀ। ਇੱਕ ਦੂਸਰੇ ਉੱਤੇ ਇਲਜ਼ਾਮ ਲਾਏ ਜਾ ਰਹੇ ਨੇ, ਇੱਕ ਦੂਸਰੇ ਉੱਤੇ ਪਰਸਨਲ ਅਟੈਕ ਕੀਤੇ ਜਾ ਰਹੇ ਨੇ, ਇੱਕ ਦੂਜੇ ਦੀਆਂ ਪਰਿਵਾਰਾਂ ਦੀਆਂ ਜਨਾਨੀਆਂ ਤੱਕ, ਬੱਚਿਆਂ ਤੱਕ ਜਿਹੜੀਆਂ ਕੁੱਖਾਂ ਨੇ, ਉਹ ਸਟੇਜੀ ਤੌਰ ਤੇ ਜਨਤਕ ਕੀਤੀਆਂ ਜਾ ਰਹੀਆਂ ਨੇ, ਜਿਹੜੀ ਕਿ ਮਤਲਬ ਇੱਕ ਬੜੀ ਘਿਨਾਉਣੀ ਰਾਜਨੀਤੀ ਹੈ, ਜਿਸ ਦਾ ਨੁਕਸਾਨ ਕਿਸੇ ਵੇਲੇ ਵੀ ਕਿਸੇ ਪੱਧਰ ਤੇ ਵੀ ਹੋ ਸਕਦਾ ਹੈ। ਦੂਸਰੀ, ਜਿਹੜਾ ਖਾਸ ਡਰਾਮਾ ਚੱਲ ਰਿਹਾ ਹੈ, ਉਹ ਤਕਰੀਬਨ ਹਰ ਪਾਰਟੀ ਦੇ ਆਗੂ, ਹਰ ਪਾਰਟੀ ਦੇ ਉਮੀਦਵਾਰ ਦੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹਨਾਂ ਦੇ ਪਰਿਵਾਰ ਦੇ ਇੱਕ ਇੱਕ ਦੋ ਦੋ ਜੀ ਭਾਜਪਾ 'ਚ, ਇੱਕ ਇੱਕ ਦੋ ਜੀ ਕਾਂਗਰਸ 'ਚ, ਇੱਕ ਇੱਕ ਦੋ ਜੀ ਆਮ ਆਦਮੀ ਪਾਰਟੀ 'ਚ, ਇੱਕ ਇੱਕ ਦੋ ਅਕਾਲੀ ਦਲ ਦੇ ਵਿੱਚ ਕੰਮ ਕਰ, ਇੱਕ ਘਰ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਝੰਡੇ ਨਿਕਲ ਰਹੇ ਨੇ। ਇਸ ਦੇ ਬਾਰੇ ਤੁਸੀਂ ਖੁਦ ਵਿਚਾਰ ਕਰੋਗੇ ਕਿ ਐਸੀ ਰਾਜਨੀਤੀ ਦੇਸ਼ ਨੂੰ ਕੀ ਫਾਇਦਾ ਦੇ ਸਕਦੀ ਹੈ ਕਿ ਜੇ ਏ ਪਾਰਟੀ ਜਿੱਤਦੀ ਹੈ ਤੇ ਬੀ ਵਾਲੇ ਝੰਡੇ ਨੂੰ, ਸੀ ਵਾਲੇ ਝੰਡੇ ਨੂੰ ਫਾਇਦਾ, ਕਿਉਂਕਿ ਉਹ ਆਪਣੇ ਪਰਿਵਾਰ ਤੋਂ ਬਾਹਰ ਨਹੀਂ ਜਾ ਸਕਦਾ। ਜੇ ਬੀ ਵਾਲੀ ਜਿੱਤਦੀ ਆ, ਏ ਤੇ ਸੀ ਨੂੰ ਫਾਇਦਾ, ਜੇ ਸੀ ਵਾਲੀ ਜਿੱਤਦੀ ਆ, ਏ ਤੇ ਬੀ ਨੂੰ ਫਾਇਦਾ। ਇਹਨਾਂ ਦੇ ਸਾਰੇ ਪਾਸੇ ਲੱਡੂ ਨੇ, ਇੱਕ ਤੇ ਹੁੰਦੇ ਦੋ ਹੱਥਾਂ 'ਚ ਲੱਡੂ, ਇਹਨਾਂ ਦੇ ਸਾਰੇ ਹੱਥਾਂ ਦੇ ਵਿੱਚ ਲੱਡੂ ਨੇ, ਜਿਹਦੇ ਨਾਲ ਇਹ ਰਾਜਨੀਤਿਕ ਪਰਿਵਾਰ ਆਪਣੇ ਅਟੈਚੀ, ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਕੀ ਹੁੰਦਾ ਸੀ ਕਿ ਜਦੋਂ ਕਿਤੇ ਬੱਸ ਦੇ ਵਿੱਚ ਸਫ਼ਰ ਕਰਨਾ ਤਾਂ ਸਫ਼ਰ ਕਰਦਿਆਂ ਸੀਟ ਮੱਲਣ ਦੀ ਖਾਤਰ ਸੀਟ ਤੇ ਰੁਮਾਲ ਰੱਖ ਦੇਣਾ, ਇੱਕ ਤੇ ਆਪ ਬਹਿ ਜਾਣਾ, ਇੱਕ ਦੋ ਸੀਟਾਂ ਤੇ ਰੁਮਾਲ ਰੱਖ ਦੇਣੇ ਵੀ ਇਹ ਸਾਡੀਆਂ ਨੇ, ਸਾਡੀਆਂ ਸਵਾਰੀਆਂ ਬਹਿਣਗੀਆਂ। ਅੱਜ ਪੰਜਾਬ ਦੇ ਵਿੱਚ ਉਹੀ ਸਥਿਤੀ ਬਣੀ ਹੋਈ ਹੈ ਕਿ ਹਰ ਪਾਰਟੀ ਨੇ, ਹਰ ਲੀਡਰ ਨੇ ਆਪਣਾ ਇੱਕ ਇੱਕ ਅਟੈਚੀ ਜਿਹੜਾ ਹੈ ਦੂਸਰੀਆਂ ਪਾਰਟੀਆਂ ਦੇ ਵਿੱਚ ਸੈੱਟ ਕਰਤਾ ਹੈ। ਉਹ ਸਿੱਧੇ ਜਾਂ ਅਸਿੱਧੇ ਤੌਰ ਤੇ ਇੱਕ ਹੀ ਘਰ ਦੇ ਵਿੱਚੋਂ ਤਿੰਨ ਤਿੰਨ ਝੰਡੇ ਲੈ ਕੇ ਪ੍ਰਚਾਰ ਲਈ ਨਿਕਲ ਰਹੇ ਨੇ, ਕਾਰਾਂ ਲੈ ਕੇ ਨਿਕਲ ਰਹੇ ਨੇ। ਇੱਕ ਸੱਜੇ ਨੂੰ ਹੋ ਜਾਂਦਾ, ਇੱਕ ਖੱਬੇ ਨੂੰ ਹੋ ਜਾਂਦਾ ਹੈ, ਤਾਂ ਰਾਤ ਨੂੰ ਫਿਰ ਸਾਰੇ ਦੇ ਸਾਰੇ ਸਾਂਝੇ।
ਦੂਸਰੀ ਜਿਹੜੀ ਗੱਲ ਪਹਿਲਾਂ ਵੀ ਕੀਤੀ ਜਾ ਚੁੱਕੀ ਹੈ ਕਿ ਰਾਜਨੀਤੀ ਵਿੱਚ ਖਰੀਦੋ ਫਰੋਖਤ, ਪੈਸਿਆਂ ਦੀ ਵੰਡ, ਜਿਹੜਾ ਚੋਣ ਫੰਡ ਤਿਆਰ ਕੀਤਾ ਗਿਆ ਸੀ, ਉਹਦਾ ਅਜੇ ਤੱਕ ਕੋਈ ਹਿਸਾਬ ਕਿਤਾਬ ਨਹੀਂ ਲਾਇਆ, ਉਹਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਗਿਆ। ਉਹ ਪੈਸੇ ਸਾਰੇ ਦੇ ਸਾਰੇ ਜਿਹੜੇ ਨੇ, ਉਹ ਅਜੇ ਵੀ ਕਈਆਂ ਉਮੀਦਵਾਰਾਂ ਦੇ ਸਪੋਰਟਰਾਂ ਦੇ ਅਟੈਚੀਆਂ ਚੋਂ, ਕਾਰਾਂ ਚੋਂ ਮਿਲ ਰਹੇ ਨੇ। ਪਰਸੋਂ ਖਬਰ ਆਈ ਸੀ ਕਿ ਇੱਕ ਮੰਤਰੀ ਦੇ ਘਰ ਦੇ ਪੀਏ ਤੋਂ ਕਿੰਨੇ ਕਰੋੜਾਂ ਰੁਪਏ ਬਰਾਮਦ ਹੋ ਗਏ। ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਹਾਂ, ਜਿਹੜੀ ਗੱਲ ਦਾ ਸਮੀਕਰਨ ਬਹੁਤ ਜ਼ਰੂਰੀ ਹੈ ਲੋਕਾਂ ਲਈ, ਲੋਕਾਂ ਨੂੰ ਇਹ ਜਾਣ ਲੈਣਾ ਚਾਹੀਦਾ ਹੈ ਕਿ ਮਤਲਬ ਕੀ ਇਹਨਾਂ ਸਾਰੀਆਂ ਹਰਕਤਾਂ ਦਾ ਸਰਕਾਰ, ਅਦਾਲਤਾਂ ਤੇ ਬਿਊਰੋਕਰੇਟਸ ਨੂੰ ਇਲਮ ਨਹੀਂ? ਜੇ ਇਲਮ ਹੈ ਤਾਂ ਸਾਡੇ ਅਰਥ ਸ਼ਾਸਤਰੀ ਕੀ ਕਰ ਰਹੇ ਨੇ? ਸਾਡੇ ਅਦਾਰੇ, ਸੰਵਿਧਾਨਿਕ ਅਦਾਰੇ ਕੀ ਕਰ ਰਹੇ ਨੇ? ਕਿਉਂ ਨਹੀਂ ਉਹਨਾਂ ਤੇ ਰੋਕ ਲੱਗਦੀ? ਫੇਰ ਤੁਸੀਂ ਵੇਖੋਗੇ ਕਿ ਕੋਈ ਵਕਤ ਸੀ ਕਿ ਇੱਕ ਡਿਪਟੀ ਕਮਿਸ਼ਨਰ, ਇੱਕ ਐਸਐਸਪੀ ਜਾਂ ਕੋਈ ਉੱਚ ਅਧਿਕਾਰੀ ਜਾਂ ਕਿਤੇ ਮੰਤਰੀ ਜਾਂ ਕਿਤੇ ਚੀਫ ਮਿਨਿਸਟਰ ਨੇ ਕਿਸੇ ਇਲਾਕੇ 'ਚ ਆਉਣਾ ਤੇ ਰਾਤੋਂ ਰਾਤ ਸੜਕਾਂ ਬਣ ਜਾਣੀਆਂ, ਰਾਤੋਂ ਰਾਤ ਐਂ ਇਲਾਕਾ ਇਸ ਤਰ੍ਹਾਂ ਦਾ ਲੱਗਣ ਲੱਗ ਪੈਣਾ ਜਿਵੇਂ ਕਿ ਬਹਿਸ਼ਤ ਹੁੰਦਾ ਹੈ। ਅੱਜ ਉਹ ਟੁੱਟੀਆਂ ਸੜਕਾਂ ਤੋਂ ਦੇ ਸਾਰੇ ਅਫਸਰ, ਮੰਤਰੀ, ਸੰਤਰੀ, ਜੰਤਰੀ ਸਾਰੇ ਤੁਰੇ ਫਿਰਨ ਡਏ ਨੇ। ਕਿਸੇ ਨੂੰ ਕੋਈ ਠੇਡਾ ਨਹੀਂ ਲੱਗਦਾ, ਟੋਇਆਂ 'ਚ ਗੱਡੀਆਂ ਵੱਜਦੀਆਂ ਨੇ, ਫਿਰ ਵੀ ਹੱਸ ਕੇ ਲੰਘ ਜਾਂਦੇ ਨੇ। ਦੂਸਰੀ ਸਭ ਤੋਂ ਵੱਡੀ ਜਿਹੜੀ ਭਿਆਨਕ ਗੱਲ ਹੈ ਕਿ ਕਣਕ ਨੂੰ ਵੱਢ ਕੇ ਕਣਕ ਵੱਖਰੀ ਕਰ ਲਈ, ਨਾੜ ਦੀ ਤੂੜੀ ਬਣਾ ਲਈ, ਤੂੜੀ ਬਣਾਉਣ ਦੇ ਬਾਵਜੂਦ ਪਤਾ ਨਹੀਂ ਕਿ ਬਾਕੀ ਕੀ ਬਚਿਆ ਹੈ। ਲੋਕ ਉਹਨਾਂ ਨੂੰ ਅੱਗਾਂ ਲਾ ਰਹੇ ਨੇ, ਸੜਕ ਦੇ ਉੱਤੇ ਧੂੰਆਂ ਚੜ੍ਹ ਜਾਂਦਾ ਹੈ। ਉਸ ਧੂੰਏਂ ਦੇ ਵਿੱਚ ਦੀ ਸੰਤਰੀਆਂ, ਮੰਤਰੀਆਂ, ਉਮੀਦਵਾਰਾਂ ਦੀਆਂ, ਚੋਣ ਪ੍ਰਚਾਰ ਕਰਨ ਵਾਲਿਆਂ ਦੀਆਂ ਗੱਡੀਆਂ ਸ਼ਰੇਆਮ ਹੂਟਰ ਮਾਰਦੀਆਂ ਲੰਘ ਜਾਂਦੀਆਂ ਨੇ, ਹੈਂ, ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਵੀ ਇਹ ਕੀ ਹੋ ਰਿਹਾ ਹੈ। ਦੇਸ਼ ਕਿਵੇਂ ਬਚੇਗਾ? ਰਾਸ਼ਟਰ ਕਿਵੇਂ ਬਚੇਗਾ? ਜੇ ਇੱਕ ਰਾਜ ਦੇ ਰਾਜ ਸੱਤਾ ਵਿੱਚ ਬਹਿਣ ਲਈ ਉਤਾਵਲੇ ਜਾਂ ਬੈਠੇ ਹੋਏ ਲੋਕ ਜਾਂ ਅਫਸਰਸ਼ਾਹੀਆਂ ਦੇ ਅਹੁਦਿਆਂ ਤੇ ਬੈਠੇ ਹੋਏ ਲੋਕ ਇਸ ਤਰੀਕੇ ਨਾਲ ਗੁਜ਼ਰਨਗੇ ਤਾਂ ਬੜਾ ਖਤਰਨਾਕ ਮਾਹੌਲ ਪੈਦਾ ਹੋਵੇਗਾ। ਲੋਕਾਂ ਦਾ ਵਿਸ਼ਵਾਸ ਬਿਲਕੁਲ ਟੁੱਟਦਾ ਨਜ਼ਰ ਆ ਰਿਹਾ ਹੈ। ਇਸ ਦੇ ਬਾਰੇ ਬਹੁਤ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈ, ਖਾਸ ਕਰਕੇ ਲੋਕਾਂ ਨੂੰ, ਲੋਕਾਂ ਦੇ ਨਾਲ ਕਿਸਾਨਾਂ ਨੂੰ, ਕਿਸਾਨਾਂ ਦੇ ਨਾਲ ਸਭ ਤੋਂ ਜ਼ਿਆਦਾ ਜਿਹੜੀ ਲੋੜ ਹੈ ਉਹ ਹੈ ਬਿਊਰੋਕਰੇਟਸ ਨੂੰ, ਜਿਨ੍ਹਾਂ ਨੂੰ ਇਹ ਗੱਲ ਸੋਚਣੀ ਪਵੇਗੀ ਕਿ ਜਿਹਦੇ ਨਾਲ ਇਹ ਜੋ ਬੇਨਿਯਮੀਆਂ ਹੋ ਰਹੀਆਂ ਨੇ, ਸੜਕਾਂ ਦੇ ਦੋਵੇਂ ਪਾਸੇ 3-3, 4-4 ਫੁੱਟ ਸੜਕ ਦੇ ਉੱਤੇ ਘਾਹ ਚੜ੍ਹਿਆ ਹੈ, ਇਹਦੇ ਉੱਪਰ ਰੁੱਖ ਆ ਗਏ ਨੇ। ਲੋਕੀ ਡਰਦੇ ਮਾਰੇ ਪੱਕੀ ਸੜਕ ਦੇ ਉੱਤੇ ਵੀ ਆਪਣੀ ਗੱਡੀ ਨਹੀਂ ਲਾਉਂਦੇ, ਟੋਇਆਂ ਤੋਂ ਬਚਣ ਦੀ ਖਾਤਰ ਇੱਕ ਦੂਜੇ ਦੇ ਵਿੱਚ ਵੱਜਦੇ ਨੇ, ਐਕਸੀਡੈਂਟ ਹੁੰਦੇ ਨੇ। ਉਹਨਾਂ ਦਾ ਕੋਈ ਜ਼ਿੰਮੇਵਾਰ ਨਹੀਂ, ਕੋਈ ਕਿਸੇ ਦੇ ਸਿਹਤ 'ਤੇ ਅਸਰ ਨਹੀਂ ਕਿ ਇਹ ਕਿਉਂ ਹੋ ਰਿਹਾ ਹੈ। ਕਾਰਨ ਸਰਕਾਰ ਦੀ ਮਿਸ ਐਡਮਿਨਿਸਟ੍ਰੇਸ਼ਨ ਹੈ। ਸਰਕਾਰ ਕੋਈ ਵੀ ਹੋਵੇ, ਕਦੀ ਵੀ ਕਿਸੇ ਸਰਕਾਰ ਨੇ ਇਸ ਦੀ ਚਿੰਤਾ ਨਹੀਂ ਕੀਤੀ ਤੇ ਨਾ ਹੀ ਮੈਨੂੰ ਆਸ ਹੈ ਕਿ ਅੱਗੇ ਕੀਤੀ ਜਾਵੇਗੀ। ਇਹ ਸੋਚ ਪੜ੍ਹੇ ਲਿਖੇ ਵਿਦਵਤਾ ਭਰਪੂਰ ਵਿਅਕਤੀਆਂ ਨੂੰ, ਜਿਨ੍ਹਾਂ ਨੇ ਬੜੇ ਬੜੇ ਤਗੜੇ ਟੈਸਟ ਪਾਸ ਕਰਕੇ ਤਗੜੀਆਂ ਤਗੜੇ ਅਹੁਦੇਦਾਰੀਆਂ ਹਾਸਲ ਕੀਤੀਆਂ ਨੇ, ਉਹਨਾਂ ਨੂੰ ਇਸ ਗੱਲ ਦੇ ਬਾਰੇ ਸੁਚੇਤ ਹੋਣਾ ਪਵੇਗਾ, ਕਿਉਂਕਿ ਉਹਨਾਂ ਦੀਆਂ ਤਨਖਾਹਾਂ ਬਹੁਤ ਨੇ। ਉਹਨਾਂ ਦਾ ਗੁਜ਼ਾਰਾ ਬਾਦਸ਼ਾਹਾਂ ਵਾਂਗੂ ਆਪਣੀਆਂ ਤਨਖਾਹਾਂ ਵਿੱਚ ਕੀਤਾ ਜਾ ਸਕਦਾ ਹੈ, ਇਹਦੇ 'ਚ ਕੋਈ ਦੂਜੀ ਰਾਏ ਨਹੀਂ। ਹੁਣ ਜੇ ਤਨਖਾਹਾਂ ਘੱਟ ਨੇ ਤੇ ਉਹਨਾਂ ਲਈ ਸਰਕਾਰਾਂ ਨਾਲ ਗੱਲ ਕੀਤੀ ਜਾ ਸਕਦੀ, ਕਿਉਂਕਿ ਸਰਕਾਰ ਉਹ ਆਪ ਚਲਾਉਣ ਡਏ ਨੇ, ਆਪ ਹੀ ਉਹਨਾਂ ਨੇ ਆਰਡਰ ਪਾਸ ਕਰਵਾਉਣੇ ਨੇ, ਮੰਤਰੀ ਸੰਤਰੀ ਉਹਨਾਂ ਦੀ ਜੇਬ 'ਚ ਨੇ, ਜਿਵੇਂ ਮਰਜ਼ੀ ਕਰਵਾ ਲੈਣ। ਪਰ ਆਹ ਜਿਹੜਾ ਭ੍ਰਿਸ਼ਟਾਚਾਰ ਹੈ, ਬੇਨਿਯਮੀਆਂ ਨੇ, ਇਹਨਾਂ ਨੂੰ ਰੋਕਣਾ ਤੇ ਬਈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਜੇ ਉਹ ਰੋਕਦੇ ਨਹੀਂ ਤੇ ਇਹਦਾ ਮਤਲਬ ਇਹ ਹੈ ਕਿ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਕੋਈ ਵੀ ਫਾਇਦਾ ਨਹੀਂ। ਜਿਸ ਐਡਮਿਨਿਸਟ੍ਰੇਸ਼ਨ ਦੇ ਕੋਲ ਆਪਣੀਆਂ ਨਿਯਮਾਂ ਨੂੰ, ਲਿਖੇ ਹੋਏ ਸੰਵਿਧਾਨਾਂ ਨੂੰ, ਲਿਖੇ ਹੋਏ ਕਾਨੂੰਨਾਂ ਨੂੰ, ਹੈਂ, ਸਾਰੇ ਸਾਰੇ ਜ਼ਿਲ੍ਹਿਆਂ ਦੇ ਜਿੰਨੇ ਦਫ਼ਤਰ ਨੇ ਉਹਨਾਂ ਦੀ ਸੁਪਰਵਿਜ਼ਨ ਹੋਣ ਦੇ ਬਾਵਜੂਦ ਜੇ ਪ੍ਰੋਪਰ ਕੰਮ ਨਹੀਂ ਹੋ ਰਿਹਾ ਤਾਂ ਕਿਤੇ ਦਾਲ 'ਚ ਕਾਲਾ ਹੈ। ਇਸ ਦਾਲ 'ਚ ਕਾਲੇ ਨੂੰ ਕੱਢਣ ਲਈ ਹੁਣ ਚੋਣਾਂ ਆਈਆਂ ਨੇ। ਚੋਣਾਂ ਦੇ ਵਿੱਚ ਕੋਈ ਚੰਗੇ ਵਧੀਆ ਉਮੀਦਵਾਰ ਜੇ ਦਿਸਦੇ ਨੇ, ਉਹਨਾਂ ਨੂੰ ਵੋਟਾਂ ਪਾਓ। ਵੋਟਾਂ ਜ਼ਰੂਰ ਪਾਉਣ ਜਾਇਓ, ਕਿਉਂਕਿ ਵੋਟਾਂ ਹੀ ਇੱਕ ਇਨਕਲਾਬ ਨੇ, ਵੋਟਾਂ ਹੀ ਇੱਕ ਸਿਧਾਂਤ ਕਾਇਮ ਕਰ ਸਕਦੀਆਂ ਨੇ। ਅੱਜ ਨਹੀਂ ਭਲਕੇ ਜੇ ਆਪਾਂ ਸ਼ਰਾਬਾਂ ਪੀ ਕੇ, ਪੈਸੇ ਲੈ ਕੇ, ਕੋਠਿਆਂ 'ਤੇ ਟਾਈਲਾਂ ਲਵਾ ਕੇ, ਨਲਕੇ ਲਵਾ ਕੇ, ਹੈਂ, ਆਪਣੀਆਂ ਗਰਜਾਂ ਪੂਰੀਆਂ ਕਰਕੇ ਇਹ ਸਮਾਂ ਗਵਾ ਲਿਆ, ਹੈਂ, ਤੇ ਫਿਰ ਭਾਈ ਇਹਨਾਂ ਉਮੀਦਵਾਰਾਂ ਤੋਂ, ਇਹਨਾਂ ਜਿੱਤੇ ਹੋਏ ਹਾਰੇ ਹੋਏ ਲੋਕਾਂ ਤੋਂ ਆਸ ਰੱਖਣ ਦੀ ਲੋੜ ਨਹੀਂ। ਮਤ ਖਿਆਲ ਕਰੋ ਕਿ ਇਹ ਤੁਹਾਡੀ ਰੱਖਿਆ ਕਰਨਗੇ, ਤੁਹਾਨੂੰ ਸਹੂਲਤਾਂ ਦੇਣਗੇ, ਕਿਉਂਕਿ ਜਦੋਂ ਤੁਸੀਂ ਆਪਣੀਆਂ ਵੋਟਾਂ ਮੁੱਲ ਵੇਚੀਆਂ ਨੇ, ਆਪਣੇ ਕਿਰਦਾਰ ਵੇਚ ਕੇ ਦਿੱਤੀਆਂ ਨੇ, ਆਪਣੇ ਸਿਰਫ ਇੱਕ ਭਾਈਚਾਰੇ ਨੂੰ, ਇੱਕ ਗਰੁੱਪ ਨੂੰ, ਭਾਵੇਂ ਉਹ ਗੰਦਾ ਹੈ ਤੇ ਭਾਵੇਂ ਉਹ ਚੰਗਾ ਹੈ, ਉਹਨੂੰ ਵੋਟ ਜਿਤਾਉਣ ਦੀ ਖਾਤਰ ਤੁਸੀਂ ਧੜੇਬੰਦੀਆਂ ਕੀਤੀਆਂ, ਪਿੰਡਾਂ ਦੇ ਵਿੱਚ ਵੈਰ ਪਵਾਏ, ਇੱਕ ਦੂਜੇ ਨਾਲ ਲੜੇ ਲੜਾਏ, ਤੇ ਫਿਰ ਤੁਹਾਡੀ ਕੀ ਰਾਖੀ ਕਿਹਨੇ ਕਰਨੀ ਆ? ਉਹੀ ਕੁਛ ਬੰਦੇ ਨੇ ਜਿਹੜੇ ਚੋਣਵੇਂ ਨੇ, ਭਾਵੇਂ ਅਕਾਲੀ ਆ ਜਾਣ, ਕਾਂਗਰਸ ਆ ਜਾਏ, ਆਮ ਆਦਮੀ ਆ ਜਾਏ, ਭਾਜਪਾ ਆ ਜਾਏ, ਦੂਜੀ ਤੀਜੀ ਤੀਜੀ ਕੋਈ ਪਾਰਟੀ ਆ ਜਾਏ, ਉਹ ਜਿਹੜੇ ਕਮਾਊ ਪੁੱਤ ਨੇ, ਉਹਨਾਂ ਨੇ ਮੋਹਰੇ ਰਹਿਣਾ ਹੈ। ਜਿਹੜੇ ਬੰਦੇ ਸਿਆਸੀ ਤੌਰ ਤੇ ਚੰਗੀ ਸੇਧ ਲੈ ਕੇ ਲੜਨ ਲਈ ਤਿਆਰ ਨੇ, ਉਹਨਾਂ ਦੀ ਪੁੱਛਗਿੱਛ ਪਾਰਟੀਆਂ ਸਿਰਫ ਇਸੇ ਕਰਕੇ ਨਹੀਂ ਕਰ ਰਹੀਆਂ ਕਿ ਉਹ ਕਮਾਈ ਕਰਕੇ ਨਹੀਂ ਦਿੰਦੇ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ Drishti ਚੈਨਲ ਤੋਂ ਕਿ ਸੁਚੇਤ ਹੋ, ਸੁਚੇਤ ਹੋ ਕੇ ਆਪਣੀ ਵੋਟ ਪਾਓ। ਵੋਟ ਪਾਉਣ ਲੱਗਿਆਂ ਹਜ਼ਾਰ ਵਾਰ ਸੋਚਿਓ, ਆਪਣੇ ਦੇਸ਼ ਬਾਰੇ ਸੋਚਿਓ, ਰਾਸ਼ਟਰ ਬਾਰੇ ਸੋਚਿਓ, ਆਰਥਿਕਤਾ ਬਾਰੇ ਸੋਚਿਓ, ਮਹਿੰਗਾਈ ਬਾਰੇ ਸੋਚਿਓ, ਬੇਰੁਜ਼ਗਾਰੀ ਬਾਰੇ ਸੋਚਿਓ, ਤਾਂ ਜਾ ਕੇ ਬਟਨ ਨੱਪਿਓ। ਮੁਫਤ ਦੀਆਂ ਸਹੂਲਤਾਂ ਕਰਕੇ ਬਟਨ ਨਾ ਨੱਪਿਓ। ਮੁਫਤ ਦੀਆਂ ਸਹੂਲਤਾਂ ਲੈਣ ਲਈ, ਮੁਫਤ ਦੀਆਂ ਸਹੂਲਤਾਂ ਤੁਹਾਨੂੰ ਤੁਹਾਡੇ ਦਿੱਤੇ ਹੋਏ ਟੈਕਸਾਂ 'ਚੋਂ ਮਿਲਦੀਆਂ ਨੇ। ਜੇ ਕਰਜ਼ਿਆਂ ਦੇ ਆਧਾਰ 'ਤੇ ਸਾਨੂੰ ਮੁਫਤ ਦੀਆਂ ਸਹੂਲਤਾਂ ਦੇਣੀਆਂ ਨੇ, ਉਹ ਸਾਡੇ ਸਿਰ 'ਤੇ ਭਾਰ ਹੈ। ਉਹਦੇ 'ਚ ਸਰਕਾਰਾਂ ਦਾ ਕੋਈ ਰੋਲ ਨਹੀਂ। ਸਰਕਾਰਾਂ ਨੇ ਉਹ 'ਚੋਂ ਖਾਧਾ ਹੋਵੇਗਾ, ਸਰਕਾਰਾਂ ਨੇ ਸਾਨੂੰ ਕੋਈ ਦਿੱਤਾ ਨਹੀਂ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਆਪਣੇ ਕਮੈਂਟਸ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟਸ ਜਿਹੜੇ ਨੇ ਇਸ ਚੈਨਲ ਨੂੰ ਤੇ ਇਸ ਸੋਚ ਨੂੰ ਅੱਗੇ ਵਧਾਉਣ ਵਿੱਚ ਸਹਾਈ ਹੋ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।